ਲੋ ਜੀ, ਆ ਸਾਰੇ ਬੱਚੇ ਤੇ ਪੱਠੇ badhiya madina ਇਹਨਾਂ 'ਚ ਆਪਾਂ ਕੱਢ ਲਿਆ ਇਹ ਬਾਹਰ। ਆਪਾਂ ਹੁਣ ਛੱਡਣ ਲੱਗਿਆ, ਆਹ ਕੇਜ 'ਚ ਛੱਡਾਂਗੇ ਤੇ ਇੱਧਰ ਸ਼ਿਫਟ ਕਰਾਂਗੇ ਸਾਰਿਆਂ ਨੂੰ। ਤੇ ਫਿਰ ਇਹਨਾਂ 'ਚੋਂ ਆਪਾਂ ਫਿਰ ਸੀਜ਼ਨ 'ਚ ਰੋਕ ਲਾਂਗੇ ਪੱਠੇ, ਵਿੱਚੋਂ ਕੱਢ ਲਾਂਗੇ, ਬਾਕੀ ਸਾਰੇ ਸੇਲ ਕਰ ਦਾਂਗੇ। ਓਕੇ ਜੀ। ਲੋ ਜੀ ਦੇਖੋ, ਇਹ 'ਚ ਛੱਡਦੇ ਹਾਂ ਆਪਾਂ ਹੁਣ। ਤੁਸੀਂ ਕਲਰ ਦੇਖੋ, ਆਹ ਕਰੀਮ ਦੀ ਦੇਖੋ ਮਦੀਨਾ ਕੱਢ ਲਿਆ ਬਈ। ਇਹ ਹੋਰ ਪਾਸੇ ਆਂਡੇ ਦੇ ਰਹੀ ਸੀ, ਆਪਾਂ ਚੱਕ ਲਿਆ ਇਹਨੂੰ, ਵਿਹਲੀ ਕਰ ਲਈ ਇਹ ਵੀ। ਲੋ ਜੀ, ਇਹ 'ਚ ਛੱਡਦੇ ਹਾਂ ਆਪਾਂ। ਲੋ ਜੀ, ਆਪਾਂ ਖੋਲ੍ਹ ਲਿਆ ਹੁਣ ਪਿੰਜਰਾ, ਨਟਾ ਲਾਏ ਹੋਏ ਨੇ, ਡਬਲ ਗੇਟ ਆ, ਡਬਲ ਕੁੰਡੀ ਆ। ਤੇ ਵੱਡੇ ਕੇਜ ਦਾ ਤੁਹਾਨੂੰ ਪਤਾ ਹੀ ਆ, ਛੋਟਾ ਹੁਣ ਛੋਟਾ ਖੋਲ੍ਹਣਾ ਗੇਟ। ਦੇਖੋ ਤੁਸੀਂ ਹੁਣ, ਆਹ ਲਓ ਜੀ, ਗੇਟ ਖੁੱਲ੍ਹ ਗਿਆ ਜੀ। ਆਹ ਲਓ ਜੀ, ਆਪਾਂ ਲਾ ਦੀ ਨਹੀਂ ਹੁਣ ਲਵੇ। ਆਹ ਲਓ ਜੀ, ਕੁੰਡੀ ਆਪਾਂ ਖੋਲ੍ਹ ਲਈ। ਲਓ ਜੀ, ਸਾਰੇ ਗਏ ਜੀ ਇਹ 'ਚ, ਅੱਧੇ ਉਹ ਬਹਿ ਗਏ ਉੱਡ ਕੇ ਉੱਪਰ, ਅੱਧੇ 'ਚ ਗਏ ਅੰਦਰ। ਲਓ ਜੀ, ਇਹ ਤਾਂ ਸਾਰੇ ਵਗ ਗਏ, ਆਹ ਇੱਕ ਦੋ ਬੱਚੇ ਰਹਿ ਗਏ, ਉਹ ਆਪਾਂ ਹੱਥ ਨਾਲ ਭੇਜ ਦਿੰਦੇ ਹਾਂ। ਇਕੱਲੇ ਬੰਦੇ ਦਾ ਔਖਾ ਹੁੰਦਾ ਜੀ ਬਸ ਬੱਚਿਆਂ ਦਾ, ਜਦੋਂ ਸ਼ਿਫਟ ਕਰਨੇ ਹੁੰਦੇ ਨੇ ਇੱਧਰ ਪਿੰਜਰਿਆਂ 'ਚ ਇਕੱਲੇ ਤੋਂ, ਫਿਰ ਤੁਹਾਨੂੰ ਪਤਾ ਹੀ ਆ ਵੀਡੀਓ ਨਹੀਂ ਬਣਦੀ ਫਿਰ ਸਹੀ। ਆਹ ਲਓ ਜੀ, ਆਪਾਂ ਨੇ ਆਹ ਵੀ ਫੜ ਲਿਆ ਬੱਚਾ, ਦੇਖੋ। ਲਓ ਜੀ, ਆਪਾਂ ਹੁਣ ਆਹ ਬੱਚਾ ਵੀ ਫੜ ਲਈਏ, ਆਹ ਫਿਰਦਾ, ਇਹਨੂੰ ਵੀ ਫੜ ਲਈਏ ਹੁਣ, ਬੈਠੇ ਇੱਕ ਥਾਂ 'ਤੇ। ਲਓ ਜੀ, ਇਹਨੂੰ ਆਪਾਂ ਹੁਣ ਫੜਨਾ, ਇਹਨੂੰ ਕਬੂਤਰ ਮਾਰਾਂਗੇ ਇਹਦੇ, ਇਹ ਉਰੇ ਕਿਤੇ ਬੈਠੂਗਾ ਇਹ। ਆਹ ਲਓ ਜੀ, ਆਹ ਬਹਿ ਗਿਆ। ਆਹ ਲਓ ਜੀ, ਆਪਾਂ ਹੁਣ ਫੜ ਲੈਣਾ। ਆਹ ਲਓ ਜੀ, ਫੜ ਲਿਆ। ਦੇਖੋ ਜੀ, ਰੰਗ ਦੇਖੋ। ਲੈ ਛੱਡ ਦੇ, ਛੱਡ ਦੇ, ਤੰਗ ਹੋ ਰਹੀ, ਛੱਡ ਦਈਏ ਆਪਾਂ ਛੇਤੀ। ਲਓ ਜੀ, ਇਹ ਵੀ ਛੱਡਤਾ। ਲਓ ਜੀ, ਇੱਕ ਉਹ ਮਦੀਨ ਨਿਕਲ ਗਈ ਸੱਚ। ਆਹ ਦੇਖੋ ਮਦੀਨ, ਵੱਡੀ ਮਦੀਨ ਆ ਇਹ। ਕਲਰ ਚੈੱਕ ਕਰੋ ਇਹਦੀ। ਆਪਾਂ ਤੁਹਾਨੂੰ ਪੱਠੀ ਤੁਹਾਨੂੰ ਯਾਦ ਹੀ ਹੋਣਾ, ਇਹਦੀ ਪੱਠੀ ਆ ਉਹ। ਆਹ ਲਓ ਜੀ, ਆਹ ਲਓ, ਕਲਰ ਦੇਖੋ ਤੁਸੀਂ। ਇਹ ਵੱਡੀ ਮਦੀਨ ਹੈ ਜੀ, ਇਹਦੀ ਪੱਠੀ ਆ ਬੈਠੀ ਆ ਸਾਹਮਣੇ। ਆਪਾਂ ਨੇ ਆਹ ਕੇਜ ਚ ਲਾਈ ਹੋਈ ਆ, ਦਿਖੀ ਰਹੂਗੀ ਤੁਹਾਨੂੰ ਸੇਮ, ਤੁਸੀਂ ਚੈੱਕ ਕਰ ਸਕਦੇ ਹੋ। ਆਹ ਦੇਖੋ, ਸੇਮ ਪੱਠੀ ਹੈ ਇਹਦੀ, ਸੇਮ ਕਲਰ ਦੀ। ਇਹ ਮਾਂ ਤੇ ਬਾਕੀ ਦੇਖੋ ਨਾ ਤੁਹਾਨੂੰ ਪੂਰੀ ਤਰ੍ਹਾਂ ਇਹ। ਆਹ ਦੇਖੋ, ਸੇਮ ਹੈ ਨੇ। ਲਓ ਜੀ, ਇਹ ਇਹਦੀ ਪੱਠੀ ਹੋਆ। ਇਹ ਅਡਲਟ, ਫੁੱਲ ਅਡਲਟ ਹੋਣੀ। ਇਹ ਹੈਗੀ ਆ ਹੁਣ 6 ਮਹੀਨਿਆਂ ਦੀ, ਫਰਕ ਤਾਂ ਪੈਂਦਾ ਹੀ ਆ ਫਿਰ। ਲਓ ਜੀ, ਕੁਆਲਿਟੀ ਦੇਖੋ ਆਪਣੇ ਵਿੱਚ ਹੁਣ ਜਾਨਵਰਾਂ ਦੀ। ਲਓ ਜੀ, ਚੈੱਕ ਕਰ ਸਕਦੇ ਹੋ ਜਾਨਵਰ ਇਹ 'ਚ, ਸਾਰੇ ਜਾਨਵਰ ਇਹ 'ਚ ਸ਼ਿਫਟ ਕਰਤੇ ਆਪਾਂ ਨੇ। ਲਓ ਜੀ, ਓਕੇ ਜੀ, ਧੰਨਵਾਦ ਜੀ।